ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਤੇ ਠੱਲ ਪਾਉਣ ਦੇ ਲਈ ਪੁਲਿਸ ਨੂੰ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ। ਜੇਕਰ ਕੋਈ ਵੀ ਨਸ਼ੇ ਦੀ ਤਸਕਰੀ ਕਰਦਾ ਹੈ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕਰਕੇ ਜੇਲ੍ਹ ਦੀਆਂ ਸਲਾਖਾਂ ਪਿੱਛੇ ਪਹੁੰਚਾਇਆ ਜਾਵੇ। ਜਿਸ ਦੇ ਤਹਿਤ ਨਾਭਾ ਅਧੀਨ ਆਉਂਦੀ ਗਲਵੱਟੀ ਚੌਂਕੀ ਪੁਲਿਸ ਦੇ ਵੱਲੋਂ ਨਾਕਾ ਲਗਾਇਆ ਗਿਆ ਸੀ। ਨਾਕੇਬੰਦੀ ਦੇ ਦੌਰਾਨ ਕਾਰ ਚਾਲਕ ਨੂੰ ਰੋਕਿਆ ਗਿਆ ਤਾਂ ਤਲਾਸ਼ੀ ਦੇ ਦੌਰਾਨ ਸੌ ਗ੍ਰਾਮ ਚਿੱਟਾ, ਬਿਆਲੀ ਸੌ ਨਸ਼ੀਲੀਆਂ ਗੋਲੀਆਂ ਤੇ ਸੱਤ ਲੱਖ ਰੁਪਏ ਦੀ ਨਕਦੀ ਬਰਾਮਦ ਕੀਤੀ ਗਈ। ਗ੍ਰਿਫਤਾਰ ਕੀਤੇ ਗਏ ਵਿਅਕਤੀ ਦੀ ਪਛਾਣ ਹਨੀਸ਼ ਵਰਮਾ ਉਰਫ ਜਿਮੀ ਦੇ ਵਜੋਂ ਹੋਈ ਹੈ, ਜੋ ਕਿ ਜਿਮ ਦਾ ਮਾਲਕ ਹੈ ਅਤੇ ਜੋ ਪਿਛਲੇ ਡੇਢ ਸਾਲ ਤੋਂ ਕਲੱਬ ਚੌਂਤੀ ਨਾਮ ਦਾ ਜਿਮ ਚਲਾਉਂਦਾ ਹੈ ਅਤੇ ਇਸ ਤੋਂ ਪਹਿਲਾਂ ਵੀ ਨਾਭਾ ਕੋਤਵਾਲੀ ਦੇ ਵਿੱਚ ਨਸ਼ੇ ਤਸਕਰੀ ਦਾ ਮਾਮਲਾ ਦਰਜ ਹੈ, ਜੋ ਕਿ ਜ਼ਮਾਨਤ ਤੇ ਆ ਕੇ ਫਿਰ ਇਹ ਨਸ਼ੇ ਦਾ ਧੰਦਾ ਕਰਨ ਲੱਗ ਪਿਆ। ਪੁਲਿਸ ਨੇ ਆਰੋਪੀ ਦੇ ਖਿਲਾਫ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕੀਤਾ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹਾਂ, ਜਿੱਦਾਂ ਅ, ਤੁਹਾਨੂੰ ਨੋਟਸ ਦੱਸਿਆ ਵੀ ਮਾਨਯੋਗ ਵਰੁਣ ਸ਼ਰਮਾ ਜੀ ਆਈਪੀਐਸ ਐਸਐਸਪੀ ਪਟਿਆਲਾ ਸਾਹਿਬ ਜਿਹੜੀਆਂ ਸਖਤ ਹਦਾਇਤਾਂ ਨੇ, ਜੋ ਕਿ ਅਸੀਂ ਕੰਟੀਨਿਊ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਚਲਾ ਰੱਖੀ ਆ, ਜਿਸ ਦੇ ਲੜੀ ਦੇ ਵਿੱਚ ਕੱਲ੍ਹ ਅਸੀਂ ਸਬ ਡਿਵੀਜ਼ਨ ਨਾਭਾ ਦੇ ਸਦਰ ਥਾਣਾ ਦੇ ਐਸਐਚਓ ਗੁਰਪ੍ਰੀਤ ਸਿੰਘ ਭਿੰਡਰ ਅਤੇ ਚੌਂਕੀ ਇੰਚਾਰਜ ਗਲੌਟੀ ਹਰਵਿੰਦਰ ਸਿੰਘ ਅਤੇ ਇਹਨਾਂ ਦੀ ਜਿਹੜੀ ਟੀਮ ਆ, ਉਹਨਾਂ ਨੇ ਇੱਕ ਜਿਹੜਾ ਕਾਫੀ ਬਦਨਾਮ ਸਮਗਲਰ ਸੀ ਉਸ ਨੂੰ ਅਰੈਸਟ ਕੀਤਾ, ਜੋ ਇਹਨਾਂ ਨੇ ਸ਼ਾਮ ਨੂੰ ਉੱਥੇ ਕਰੀਬ ਨਾਕਾਬੰਦੀ ਕੀਤੀ ਸੀ ਉੱਥੇ ਗਲਵੱਟੀ ਸੂਆ ਪੁਲ 'ਤੇ। ਤਾਂ ਉੱਥੋਂ ਇਹਨਾਂ ਨੇ ਇੱਕ ਕਾਰ ਹੋਂਡਾ ਸਿਟੀ, ਜਿਹਦੇ ਵਿੱਚ ਇੱਕ ਨੌਜਵਾਨ ਸੀ, ਉਹਨੂੰ ਰੋਕਿਆ ਅਤੇ ਰੋਕਣ 'ਤੇ ਉਹਦੀ ਜਦੋਂ ਤਲਾਸ਼ੀ ਲਈ, ਉਹਦੀ ਸ਼ਨਾਖਤ ਕੀਤੀ ਗਈ ਤਾਂ ਉਹ ਹਨੀਸ਼ ਵਰਮਾ ਉਰਫ ਜਿੰਮੀ ਵਾਸੀ ਨਾਭਾ ਤਸਦੀਕ ਹੋਇਆ। ਅਤੇ ਉਹਦੀ ਤਲਾਸ਼ੀ ਕਰਨ ਦੇ ਉਪਰੰਤ ਉਸ ਤੋਂ ਤਕਰੀਬਨ ਬਿਆਲੀ ਸੌ ਗੋਲੀਆਂ ਨਸ਼ੀਲੀ ਅਤੇ ਸੌ ਗ੍ਰਾਮ ਹੈਰੋਇਨ ਉਸ ਤੋਂ ਬਰਾਮਦ ਹੋਈ, ਜਿਹਨੂੰ ਚਿੱਟਾ ਆਖਦੇ ਹਾਂ, ਅਤੇ ਤਕਰੀਬਨ ਸੱਤ ਲੱਖ ਰੁਪਇਆ ਜਿਹੜਾ ਡਰੱਗ ਮਨੀ ਜੋ ਉਹ ਵੇਚ ਕੇ ਕਿਤੋਂ ਆਇਆ ਸੀਗਾ, ਉਸ ਤੋਂ ਬਰਾਮਦ ਹੋਇਆ।
ਕਿੰਨੇ ਟਾਈਮ ਤੋਂ ਕਰ ਰਿਹਾ ਸੀਗਾ ਜੀ ਇਹ ਧੰਦਾ?
ਇਹ ਸਾਲ ਸਵਾ ਸਾਲ ਪਹਿਲਾਂ ਵੀ, ਮਤਲਬ ਹੁਣ ਜੇਲ੍ਹ ਤੋਂ ਆਇਆ ਸੀਗਾ, ਪਹਿਲਾਂ ਵੀ ਇਹਦੇ ਖਿਲਾਫ ਜਿਹੜਾ ਕੋਤਵਾਲੀ ਨਾਭਾ ਵਿਖੇ ਐਨ ਡੀ ਪੀ ਐਸ ਦੇ ਪਰਚਾ ਦਰਜ ਹੈਗਾ ਅਤੇ ਹੁਣ ਇਹ ਸਾਲ ਤੋਂ ਜ਼ਮਾਨਤ 'ਤੇ ਆ ਕੇ ਅਤੇ ਕੇਸ ਅਜੇ ਚੱਲਦਾ, ਅੰਡਰ ਟਰਾਇਲ ਹੈ। ਇਹਨੇ ਜ਼ਮਾਨਤ ਤੋਂ ਆ ਕੇ ਇਹਨੇ ਹੁਣ ਇੱਥੇ ਥ੍ਰੀ ਫੋਰਟੀ ਕਲੱਬ ਨਾਂ ਦਾ ਜਿੰਮ ਖੋਲ੍ਹਿਆ ਸੀ, ਜਿਸ 'ਤੇ ਕਾਫੀ ਪੈਂਤੀ ਚਾਲੀ ਲੱਖ ਰੁਪਏ ਨੇ ਲਾਇਆ ਵਾ। ਅਤੇ ਸਾਨੂੰ ਇਹ ਵੀ ਹੁਣ ਇਨਫੋਰਮੇਸ਼ਨ ਮਿਲੀ ਆ ਵੀ ਜਿੰਮ ਦੇ ਵਿੱਚ ਜਿਹੜਾ ਹੈਗਾ ਇਹ ਇਹ ਉੱਥੇ ਇੱਦਾਂ ਦਾ ਨਸ਼ੀਲੇ ਦਾ ਕੰਮ ਕਰਦਾ ਸੀਗਾ। ਉਹ ਹੁਣ ਤਫਤੀਸ਼ ਜਾਰੀ ਆ ਅਤੇ ਅੱਗੇ।
ਇਹ ਜਿੰਮ ਨਾਭੇ ਖੋਲ੍ਹਿਆ ਹੋਇਆ ਜੀ?
ਹਾਂਜੀ, ਇਹ ਜਿੰਮ ਇਹਨਾਂ ਨੇ ਨਾਭੇ ਹੀ ਖੋਲ੍ਹਿਆ, ਸ਼ਹਿਰ ਦੇ ਵਿੱਚ ਰੈਂਟ 'ਤੇ ਲਿਆ ਹੈ ਅਤੇ ਬਾਕੀ ਅੱਗੇ ਤਫਤੀਸ਼ ਜਾਰੀ ਆ। ਅਤੇ ਇਹਦੇ ਵਿੱਚ ਮੇਨ ਇਹ ਆ ਵੀ ਇਹ ਬਦਨਾਮ ਸਮਗਲਰ ਜਿਹੜਾ ਹੈਗਾ, ਇਹਦਾ ਭਾਈ ਵੀ ਇੱਕ ਰਜੀਵ ਹੈ, ਜੋ ਆਲਰੇਡੀ ਉਸ 'ਤੇ ਤਿੰਨ ਪਰਚੇ ਐਨ ਡੀ ਪੀ ਐਸ ਦੇ ਨੇ ਅਤੇ ਉਹ ਅੱਜ ਪਤਾ ਕਰਾਇਆ ਵੀ ਉਹ ਕਰਨਾਲ ਜੇਲ੍ਹ ਦੇ ਵਿੱਚ ਬੰਦ ਆ, ਉਹ N D P S case ਦੇ ਵਿੱਚ।
ਕਿਹੜੀ ਕਿਹੜੀ ਧਾਰਾ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਹੈ?
ਇਹ ਅਸੀਂ ਬਾਈ ਐਨ ਡੀ ਪੀ ਐਸ ਇਹਦੇ 'ਤੇ ਲਾਈ ਹੈ ਫਿਲਹਾਲ, ਬਾਕੀ ਜੋ ਇੱਕੀ ਇਕਾਹਠ ਪਚਾਸੀ ਉਹ ਵੀ ਲਾਈ, ਨਾਲ ਲਾਈ ਆ। ਅਤੇ ਮੇਨ ਗੱਲ ਇਹ ਆ, ਜੋ ਇਸਨੇ ਹੁਣ ਅਸੀਂ ਜਿਹੜਾ ਸਾਡਾ ਸਰਕਾਰ ਵੱਲੋਂ ਅਤੇ ਮਾਨਯੋਗ ਐਸ ਏ ਪੀ ਸਾਹਿਬ ਵੱਲੋਂ ਚੱਲ ਰਿਹਾ, ਇਹਦੀ ਅਸੀਂ ਪ੍ਰੋਪਰਟੀ ਵੀ ਤਕਰੀਬਨ ਸਾਰੀ ਫਰੀਜ਼ ਕਰਾਵਾਂਗੇ। ਜੋ ਹੁਣ ਅਸੀਂ ਪਤਾ ਲੱਗਿਆ ਇਹਦੇ ਨਾਲ ਕੋਠੀ ਹੈ, ਪਲਾਟ ਹੈ, ਜਿੰਮ 'ਤੇ ਵੀ ਇਹਨੇ ਪੈਂਤੀ ਚਾਲੀ ਲੱਖ ਰੁਪਏ ਲਾਇਆ। ਉਹ ਜੋ ਸਾਡਾ ਪ੍ਰੋਸੈਸ ਹੈ ਉਹ ਵੀ ਐਸ ਐਚ ਓ ਸਾਹਿਬ ਨੇ ਸ਼ੁਰੂ ਕਰ ਦਿੱਤਾ ਹੈ।
ਹੋਰ ਨਾਭਾ ਪੁਲਿਸ ਵੱਲੋਂ ਕਿਹੜੀਆਂ ਕਿਹੜੀਆਂ ਕਾਰਵਾਈਆਂ ਚੱਲ ਰਹੀਆਂ ਜੀ ਨਸ਼ੇ ਕਾਰਿਆਂ ਦੇ ਖਿਲਾਫ ਨਾਭਾ ਪੁਲਿਸ ਵੱਲੋਂ?
ਇਹ ਪਤਾ ਲੱਗਿਆ ਜੀ ਕਿੱਥੋਂ ਪਤਾ ਲੱਗ
ਜਿੱਦਾਂ ਤੁਹਾਨੂੰ ਪਤਾ ਵੀ ਨਾਭਾ ਪੁਲਿਸ ਕੰਟੀਨਿਊ ਸਮਗਲਰਾਂ ਦੇ ਖਿਲਾਫ ਆ, ਕਿਉਂਕਿ ਸਾਡੇ ਸੀਨੀਅਰ ਅਫਸਰਾਂ ਦੀ ਸਖਤ ਹਦਾਇਤ ਆ ਵੀ ਜਿਹੜਾ ਨਸ਼ਾ ਮੁਕਤ ਅਸੀਂ ਆਪਣਾ ਇਲਾਕਾ ਬਣਾਉਣਾ, ਅਤੇ ਅਸੀਂ ਤੁਹਾਨੂੰ ਵੀ ਪਤਾ ਵੀ ਅਸੀਂ ਕੰਟੀਨਿਊ ਨਸ਼ੇ ਦੇ ਬਹੁਤ ਖਿਲਾਫ ਚੱਲ ਰਹੇ ਹਾਂ। ਇਹਦੀ ਵੀ ਸਾਨੂੰ ਇਨਫੋਰਮੇਸ਼ਨ ਮੁਖਬਰ ਅਸੀਂ ਲਾਏ ਹੋਏ ਸੀਗੇ ਅਤੇ ਇਹ ਸਾਡੇ ਮਤਲਬ ਧਿਆਨ 'ਚ ਜਦੋਂ ਆਇਆ ਵੀ ਇਹ ਦੇਖੋ ਕਿੱਡੀ ਮਾੜੀ ਗੱਲ ਆ ਵੀ ਇੱਕ ਜਿੰਮ ਦੇ ਵਿੱਚ ਜਿੰਮ ਦਾ ਮਾਲਕ, ਜਿਸ ਦਾ ਇੱਕ ਮੁੱਢਲਾ ਇੱਕ ਡਿਊਟੀ ਇਹ ਬਣਦੀ ਆ ਵੀ ਉਹ ਮੁੰਡੇ ਕੁੜੀਆਂ ਦੀ ਸਿਹਤ ਬਣਾਵੇ ਤਾਂ ਜੋ ਨੌਜਵਾਨੀ ਨਸ਼ੇ ਤੋਂ ਪਰਾਂ ਹੋਵੇ, ਪਰ ਇਸ ਨੇ ਨਵਾਂ ਦੇਖੋ, ਉਹੀ ਕਹਿੰਦੇ ਨਹੀਂ ਹੁੰਦੇ ਵੀ ਖੂਨ ਦੇ ਵਿੱਚ ਨਹੀਂ ਗਿਆ, ਪਹਿਲਾਂ ਵੀ ਇਹ ਜੇਲ੍ਹ ਵਿੱਚੋਂ ਆ ਕੇ ਅਤੇ ਇਹਨੇ ਆਪਣਾ ਆ ਕੇ ਜਿਹੜਾ ਨਸ਼ਿਆਂ ਦਾ ਕੰਮ ਸ਼ੁਰੂ ਕੀਤਾ। ਤੋ ਸਾਡੀ ਨਾਭਾ ਪੁਲਿਸ ਨੇ, ਸਦਰ ਪੁਲਿਸ ਨੇ ਇਹ ਵਧਾਈ ਦੇ ਪਾਤਰ ਆ ਵੀ ਜਿਹਨੇ ਹੋਰ ਇਹ ਨੁਕਸਾਨ ਹੋਣ ਤੋਂ ਨਾਭਾ ਵਾਸੀ ਜਾਂ ਇਲਾਕੇ ਦੇ ਨੌਜਵਾਨ ਮੁੰਡਿਆਂ ਕੁੜੀਆਂ ਨੂੰ ਬਚਾਇਆ।
ਇਹ ਸਮਾਨ ਵੱਖ-ਵੱਖ ਕਿੱਥੋਂ ਲਿਆਂਦਾ ਸੀਗਾ ਤੇ ਕਿ ਕਿਸ ਕੁਆਂਟੀਟੀ 'ਚ ਵੇਚਦਾ ਸੀ ਜਾਂ ਕੀ ਇਹਦੇ ਬਾਰੇ?
ਜਿਹੜੀ ਮੁੱਢਲੀ ਪੁੱਛਗਿੱਛ ਕੀਤੀ ਆ, ਇਹ ਦਿੱਲੀ ਦੇ ਕੋਈ ਜਿਹੜੇ ਨਾਈਜੀਰੀਅਨ ਹੈਗੇ ਫਿਲਹਾਲ ਉਹ ਦੱਸਿਆ, ਬਾਕੀ ਅਸੀਂ ਉਹਨਾਂ ਨੂੰ ਪੂਰੀ ਆਪਣਾ ਤਹਿ ਤੱਕ ਜਾਵਾਂਗੇ ਵੀ ਇਹਦੇ ਵਿੱਚ ਕੌਣ ਕੌਣ ਹੋਰ ਸ਼ਾਮਲ ਆ ਅਤੇ ਕਿੱਥੋਂ ਇਹ ਲੈ ਕੇ ਆਉਂਦੇ, ਕਿੱਥੇ ਇਹਨੇ ਅੱਗੇ ਆਪਣਾ ਜਿਹੜਾ ਵੀ ਅੱਜ ਅਸੀਂ ਇਹਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਾਂਗੇ ਅਤੇ ਪੁਲਿਸ ਰਿਮਾਂਡ ਹਾਸਲ ਕਰਕੇ ਅਗਲੀ ਤਫਤੀਸ਼ ਅਮਲ 'ਚ ਲਿਆਵਾਂਗੇ।
ਸਰ, ਪ੍ਰਾਪਰਟੀ ਕੀ ਜਿਹਦੇ 'ਚ ਚਲਾ ਰਹੇ ਸੀ ਕੰਮ?
ਪ੍ਰੋਪਰਟੀ ਉਹ I think ਸ਼ਾਇਦ ਰੈਂਟ 'ਤੇ ਹੈ, ਬਟ ਇਹਨੇ ਉਹਦੇ 'ਤੇ ਪੈਸਾ ਕਾਫੀ ਲਾਇਆ, ਪੈਂਤੀ ਚਾਲੀ ਲੱਖ ਰੁਪਈਆ। ਉਹ ਵੀ ਅਸੀਂ ਤਸਦੀਕ ਤਸਦੀਕ ਕਰਾਂਗੇ ਵੀ ਇਹਦੇ ਨਾਲ, ਜਿਵੇਂ ਤੁਹਾਨੂੰ ਦੱਸਿਆ ਮੈਂ ਵੀ ਜੋ ਵੀ ਇਹਦੇ ਨਾਂ 'ਤੇ ਜਿਹੜੀ ਪ੍ਰੋਪਰਟੀ ਹੋਈ, ਡਰੱਗ ਮਨੀ ਜਿੱਦਾਂ ਸੱਤ ਲੱਖ ਰੁਪਏ ਤੋਂ ਅਸੀਂ ਕੈਸ਼ ਬਰਾਮਦ ਕੀਤਾ, ਤੁਸੀਂ ਦੇਖਿਆ, ਅਤੇ ਉਹ ਅਸੀਂ ਸਾਰਾ ਜਿਹੜਾ ਹੈਗਾ ਇਹਦੀ ਪ੍ਰੋਪਰਟੀ ਅਟੈਚ ਕਰਾਵਾਂਗੇ।
ਇਹ ਆਪਾਂ ਸਿੱਧੇ ਤੌਰ ਤੇ ਕਹਿ ਸਕਦੇ ਹਾਂ ਜੀ ਵੀ ਜਿੰਮ ਦੀ ਆੜ 'ਚ ਨਸ਼ੇ ਦਾ ਕਾਰੋਬਾਰ ਕਰ ਰਹੇ ਸੀ।
ਹਾਂਜੀ, ਇਸ ਤੋਂ ਇਹੀ ਸਾਬਤ ਹੁੰਦਾ ਵੀ ਜਿੰਮ ਦੇ ਵਿੱਚ ਤਾਂ ਬੰਦਾ ਪ੍ਰੋਟੀਨ ਜਾਂ ਕੋਈ ਹੋਰ ਜਿਹੜੇ ਜਿਹਦੇ ਨਾਲ ਸਿਹਤ ਬਣਦੀ ਆ ਉਹ ਦਿੰਦਾ, ਅਤੇ ਇਹਨੇ ਨਵਾਂ ਕੰਮ ਫੜਿਆ ਦੇਖੋ, ਹੀਰੋਇਨ, ਨਸ਼ੇ ਦੀਆਂ ਗੋਲੀਆਂ ਉਹ ਵੇਚਣਾ ਬੜੀ ਮਾੜੀ ਗੱਲ ਆ, ਮੰਦਭਾਗੀ ਘਟਨਾ ਇਹਦੇ ਵਾਸਤੇ। ਦੇਖੋ, ਜਦ ਕਿ ਇਹਨੂੰ ਪਹਿਲਾਂ ਸਬਕ ਸਿੱਖਿਆ ਹੋਇਆ, ਦੇਖੋ ਜੇਲ੍ਹ 'ਚੋਂ ਆਇਆ ਹੋਇਆ। ਪਰ ਅਸੀਂ ਇਹ ਸਖਤ ਮਤਲਬ ਮੈਂ ਤਾੜਨਾ ਦਿੰਦਾ ਬਾਕੀ ਲੋਕਾਂ ਨੂੰ ਵੀ ਜਿਹੜੇ ਸੁਣਦੇ ਹੋਣ ਤੁਹਾਡੇ ਮਾਧਿਅਮ ਜ਼ਰੀਏ, ਪ੍ਰੈਸ ਦੇ ਜ਼ਰੀਏ, ਵੀ ਨਾਭੇ ਸਬ ਡਿਵੀਜ਼ਨ ਦੇ ਵਿੱਚ ਕਿਸੇ ਬੰਦੇ ਨੂੰ ਅਸੀਂ ਕਿਸੇ ਨਹੀਂ ਬਖਸ਼ਦੇ, ਤੁਹਾਨੂੰ ਪਤਾ ਹੀ ਹੈ। ਅਤੇ ਮੈਂ ਫਿਰ ਦੁਬਾਰਾ ਉਹਨੂੰ ਵਾਰਨਿੰਗ ਕਰਦਾ ਵੀ ਇਹ ਆਪਣਾ ਹਟ ਜਾਓ, ਨਹੀਂ ਉਹ ਇਕੱਲੇ ਜੇਲ੍ਹ ਨਹੀਂ ਜਾਣਗੇ, ਉਹਨਾਂ ਦੇ ਮੈਂ ਸਾਰੇ ਘਰ ਬਾਰ, ਪ੍ਰੋਪਰਟੀ, ਕਾਰ ਮੈਂ ਸਾਰਾ ਉਹਨਾਂ ਦਾ ਅਟੈਚ ਕਰਕੇ ਉਹਨਾਂ ਨੂੰ ਜੇਲ੍ਹ ਵਿੱਚ ਭੇਜੂੰਗਾ।